ਵੀਰੇ, ਤੈਨੂੰ ਸਾਰੀ ਗੱਲ ਦੱਸਤੀ ਆ, ਕੋਈ ਨਹੀਂ ਸਾਡੇ ਨਾਲ ਤੁਰਦਾ, ਅਸੀਂ ਪਿੰਡ 'ਚ ਸਾਰਿਆਂ ਨੂੰ ਪੁੱਛ ਲਿਆ। ਤੂੰ ਹੁਣ ਕੋਈ ਮਦਦ ਕਰ ਸਕਦਾ ਵੀਰੇ?
ਉਹ ਭਾਬੀ, ਗੱਲ ਪਤਾ ਕੀ ਆ, ਹੁਣ ਪਿੰਡ 'ਚ ਤਾਂ ਅਗਲਾ ਐ ਸਮਝਦਾ ਹੀ ਆ ਨਾ ਵੀ ਇਹਨੇ ਗਲਤ ਕੰਮ ਕਰਿਆ ਹੋਊਗਾ। ਉਹ ਤਾਂ ਹੁਣ ਆਪਾਂ ਨੂੰ ਪਤਾ ਵੀ ਚਾਚਾ ਇਹੋ ਜਿਹਾ ਹੈਗਾ ਕਿ ਹੈ ਨਹੀਂ ਹੈ। ਪਹਿਲਾਂ ਭੁੱਕੀ ਵੇਲੇ ਵੀ ਦੇਖ ਲਾ, ਉਦੋਂ ਵੀ ਜਾਣ ਬੁੱਝ ਕੇ ਫਸਾਤਾ ਕਿਸੇ ਨੇ, ਕੋਈ ਵ- ਦੁਸ਼ਮਣੀ ਮੈਨੂੰ ਲੱਗਦਾ ਖੜਾ ਹੋ ਗਿਆ ਨਵਾਂ ਚਾਚੇ ਦਾ।
ਉਹੀ ਤਾਂ ਗੱਲ ਵੀ ਪਤਾ ਨਹੀਂ ਕੌਣ ਮਗਰ ਪੈ ਗਿਆ। ਮਸਾਂ ਤਾਂ ਪਹਿਲਾਂ ਛੁਡਾਇਆ ਸੀਗਾ, ਹੁਣ ਫੇਰ ਆ ਕੋਈ ਕੇਸ ਪਾਤਾ।
ਬੇ ਪੁੱਤ, ਹੁਣ ਤਾਂ ਤੇਰੇ ਰੱਖਣ ਦੇ ਹੀ ਆ।
ਉਹ ਨਹੀਂ ਨਹੀਂ ਚਾਚੀ, ਮੈਂ ਤਾਂ ਕੌਣ ਆ ਰੱਖਣ ਵਾਲਾ ਹੈ। ਬਾਕੀ ਆਏ ਆ, ਚਲੋ ਕੋਈ ਗੱਲ ਨਹੀਂ, ਹੁਣ ਐਂ ਤਾਂ ਹੈ ਨਹੀਂ ਵੀ ਚੱਲ ਅੱਗੇ ਤਾਂ ਭੁੱਕੀ ਦਾ ਸੀ, ਜ਼ਮਾਨਤ ਕਰਾ ਲਈ ਸੀ ਹਨਾ। ਹੁਣ ਤਾਂ ਆਪਾਂ ਨੂੰ ਵਕੀਲ ਕਰਨਾ ਪਊਗਾ, ਉਹ ਲੜੂਗਾ ਫਿਰ ਕੇਸ। ਹੁਣ ਜਿਹੜੇ ਹਿਸਾਬ ਨਾਲ ਚੱਲੂਗਾ, ਕੋਰਟ ਦੇ ਹਿਸਾਬ ਨਾਲ ਹੀ ਚੱਲਣਾ ਪਊ ਹੁਣ ਤਾਂ।
ਕੋਈ ਗੱਲ ਨਹੀਂ ਵੀਰੇ, ਜੇ ਵਕੀਲ ਹੁੰਦਾ ਤੈਨੂੰ ਪਤਾ ਤੇਰੀ ਤਾਂ ਜਾਣ ਪਛਾਣ ਹੈਗੀ ਆ, ਤੂੰ ਤਾਂ ਤੁਰਿਆ ਫਿਰਦਾ, ਹੁਣ ਸਾਨੂੰ ਤਾਂ ਕੀ ਪਤਾ ਹਨਾ, ਕੋਈ ਐਵੇਂ ਠੱਗ ਕੇ ਲੈ ਜੇ, ਕੋਈ ਮਦਦ ਵੀ ਨਾ ਕਰੇ ਸਾਡੀ।
ਨਹੀਂ ਨਹੀਂ ਭਾਬੀ, ਐਂ ਤਾਂ ਹੁਣ ਜਿਹੜਾ ਮੇਰਾ ਕੇਸ ਲੜੀ ਜਾਂਦਾ ਵਕੀਲ, ਉਹਦੇ ਨਾਲ ਗੱਲ ਕਰ ਲੂੰਗਾ ਮੈਂ, ਜਿਵੇਂ ਉਹਨੇ ਕਿਹਾ ਫਿਰ ਆਪਾਂ ਕਰ ਲਾਂਗੇ।
ਹਾਂ ਵੀਰ ਬਣ ਕੇ, ਪੈਸਿਆਂ ਪੂਸਿਆਂ ਦੀ ਤੂੰ ਫਿਕਰ ਨਾ ਕਰ, ਅਸੀਂ ਆਪੇ ਹੱਲ ਕਰ ਦਾਂਗੇ ਪੈਸਿਆਂ ਦਾ। ਪਰ ਵੀਰ ਬਣ ਕੇ ਸਾਡੀ ਮਦਦ ਕਰ ਤੂੰ।
ਹਾਂ ਪੁੱਤ।
ਜੀ।
ਤੇ ਮਨਿੰਦਰ, ਲਾਡੀ ਨਾਲ ਨਹੀਂ ਗੱਲ ਕੀਤੀ ਤੂੰ?
ਤੈਨੂੰ ਪਤਾ ਹੀ ਆ ਉਹਨਾਂ ਦਾ, ਉਹਨਾਂ ਨੇ ਤਾਂ ਆਹ ਗੱਲ ਸੁਣ ਕੇ ਮੈਨੂੰ ਹੀ ਘਰੋਂ ਕੱਢਤਾ ਵੀ ਤੇਰਾ ਪਿਓ ਗਲਤ ਸੀਗਾ, ਵੀ ਅਸੀਂ ਨਹੀਂ ਬਦਨਾਮੀ ਕਰਾਉਂਦੇ।
ਧੀਏ ਬਸ ਪੁੱਛ ਨਾ, ਕਿਉਂ ਦੁੱਖ ਦੀਆਂ ਰਗਾਂ ਤੇ ਹੱਥ ਧਰਦੀ ਆ?
ਦੇਖ ਲਾ ਲੈ, ਸਿਆਣਾ ਬਿਆਣਾ ਹੈ।
ਪਹਿਲਾਂ ਵੀ ਨਹੀਂ ਸੁਖੀ ਸੀ, ਹੁਣ ਆਹ ਕੰਮ ਹੋ ਗਿਆ, ਹੁਣ ਫੇਰ ਕੱਢ ਕੇ ਘਰੋਂ ਮਾਰੀ, ਦੱਸ।
ਉਹਨਾਂ ਨੂੰ ਤਾਂ ਬਹਾਨਾ ਚਾਹੀਦਾ ਚਾਹੀਦਾ ਚਾਚੀ ਹੈ, ਐਵੇਂ ਭਾਲਦੇ ਆ ਬਹਾਨੇ ਉਹ ਤਾਂ ਵੀ ਇਹਨੂੰ ਘਰੋਂ ਕੱਢ ਗਏ ਅਸੀਂ, ਤਪਾਗੇ ਤੁਹਾਨੂੰ ਜਾਣ ਜਾਣ ਕੇ, ਪਤਾ ਨਹੀਂ ਕੀ ਦੁਸ਼ਮਣੀ ਆ ਤੁਹਾਡੇ ਨਾਲ। ਤੁਸੀਂ ਵੀ ਐਵੇਂ ਅੱਖਾਂ ਮੀਚ ਕੇ ਰਿਸ਼ਤਾ ਕਰਤਾ ਉਦੋਂ ਉੱਥੇ।
ਬੇ ਪੁੱਤ, ਪਤਾ ਨਹੀਂ ਸਾਡਾ ਤਾਂ ਰੱਬ ਹੀ ਵੈਰੀ ਬਣ ਗਿਆ।
ਵੀਰੇ, ਬਸ ਮੈਂ ਤਾਂ ਹੁਣ ਸੋਚ ਲਿਆ ਵੀ ਹੁਣ ਨਹੀਂ ਮੈਂ ਉੱਥੇ ਜਾਂਦੀ, ਕੁਛ ਮਰਜ਼ੀ ਹੋ ਜੇ। ਨਾਲੇ ਵਾਰੀ-ਵਾਰੀ ਉੱਥੇ ਜਾ ਕੇ ਮੈਂ ਕਰਨਾ ਵੀ ਕੀ ਆ, ਬੇਇੱਜ਼ਤੀ ਕਰਾਉਣੀ ਆ ਆਪਦੀ? ਕਿੰਨਾ ਕੁ ਚੰਗਾ ਸਮਝਦੇ ਆ ਮੈਨੂੰ, ਜਵਾਕ ਹੀ ਆ ਮੇਰੇ। ਕੋਈ ਗੱਲ ਨਹੀਂ, ਇੱਕ ਕੇਸ ਹੋਰ ਲੜ ਲੂੰਗੀ, ਜਵਾਕ ਤਾਂ ਮੈਂ ਆਪਦੇ ਲੈ ਹੀ ਆਉਂਗੀ ਆਪਦੇ ਕੋਲ, ਇਹ ਫਿਰਦੇ ਰਹਿਣ ਭੌਂਕਦੇ।
ਉਹ ਭਾਬੀ, ਜਵਾਕਾਂ ਨੇ ਤਾਂ ਕਿੱਥੇ ਜਾਣਾ, ਨਾਲੇ ਜਿਹੜਾ ਉਹਨਾਂ ਦਾ ਹੱਕ ਆ ਉਹ ਤਾਂ ਉਹਨਾਂ ਨੂੰ ਮਿਲ ਕੇ ਹੀ ਰਹੂਗਾ, ਭਾਵੇਂ ਉੱਥੇ ਰੱਖ ਕੇ ਦੇ ਦੇਣ, ਭਾਵੇਂ ਉਹ ਇੱਥੇ ਰਹਿਣ, ਤਾਂ ਵੀ ਹੱਕ ਤਾਂ ਮਿਲੂਗਾ ਹੀ।
ਮੈਨੂੰ ਤਾਂ ਹੱਕ ਦੀ ਵੀ ਲੋੜ ਨਹੀਂ ਹੈਗੀ, ਅਸੀਂ ਤਾਂ ਆਪਦਾ ਆਪ ਕਮਾ ਕੇ ਖਾ ਲਾਂਗੇ, ਵਧੀਆ ਉਹ ਜੰਜਾਲ ਚੋਂ ਨਿਕਲ ਜਾਂਗੇ।
ਚਲ ਕੋਈ ਨਹੀਂ, ਤੁਸੀਂ ਐਵੇਂ ਸੰਸਾ ਨਾ ਕਰੋ, ਮੈਂ ਕਰਦਾ ਵਕੀਲ ਨਾਲ ਗੱਲ, ਫਿਰ ਜਿਵੇਂ ਉਹ ਕਹੂਗਾ ਆਪਾਂ ਉਵੇਂ ਕਰ ਲਾਂਗੇ। ਕੋਈ ਨਹੀਂ, ਚਾਚੇ ਨੂੰ ਆਪਾਂ ਬਾਹਲਾ ਚਿਰ ਨਹੀਂ ਅੰਦਰ ਰਹਿਣ ਦਿੰਦੇ।
ਮੈਂ ਕਹਿੰਦੀ ਸੀ ਵੀਰੇ, ਜੇ ਆਪਾਂ ਇੱਕ ਵਾਰੀ ਜਾ ਆਉਂਦੇ ਉੱਥੇ ਥਾਣੇ 'ਚ।
ਪਤਾ ਕੀ ਗੱਲ ਆ ਮਨਿੰਦਰ, ਇਹੋ ਜਿਹੇ ਕੇਸਾਂ ਵਾਲਿਆਂ ਨੂੰ ਥਾਣਿਆਂ 'ਚ ਥੋੜ੍ਹਾ ਹੀ ਰੱਖਦੇ ਆ, ਜਦੋਂ ਇਹੋ ਜਿਹਾ ਕੇਸ ਪੈ ਜੇ ਨਾਲ ਦੀ ਨਾਲ ਜੇਲ੍ਹ 'ਚ ਧੱਕ ਦਿੰਦੇ ਆ ਹੈ। ਉੱਥੇ ਦਿਨ ਹੁੰਦਾ ਮੁਲਾਕਾਤ ਦਾ, ਕੋਈ ਗੱਲ ਨਹੀਂ, ਉਹ ਆਪਾਂ ਪਤਾ ਕਰ ਲੈਂਦੇ ਆ ਵੀ ਕਿਹੜੇ ਦਿਨ ਮਿਲਾਉਂਦੇ ਆ, ਆਪਾਂ ਉੱਥੇ ਮਿਲ ਆਵਾਂਗੇ।
ਹੁਣ ਐਂ ਹੀ ਨਹੀਂ ਪਤਾ ਵੀ ਜਿਹਨੇ ਇਲਜ਼ਾਮ ਲਾਇਆ ਸੀ ਹੈ ਕੌਣ, ਕਿੱਥੋਂ ਦੀ ਸੀ, ਕੌਣ ਸੀ, ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ। ਜੇ ਇਹ ਪਤਾ ਲੱਗ ਜੇ, ਚਲੋ ਉੱਥੇ ਪੁੱਛ ਪੜਤਾਲ ਕਰ ਲਈਏ।
ਉਹ ਤਾਂ ਜਦੋਂ ਹੁਣ ਆਪਣਾ ਵਕੀਲ ਕੇਸ ਲੜੂਗਾ, ਠੀਕ ਆ, ਆਪਾਂ ਆਪਦਾ ਪੱਖ ਰੱਖਾਂਗੇ। ਜਦੋਂ ਮੂਹਰੋਂ ਜਿਹਨੇ ਕੇਸ ਕਰਿਆਗਾ ਵੀ ਮੇਰੇ ਤੇ ਮੇਰੇ ਨਾਲ ਰੇਪ ਕੀਤਾ ਜਾਂ ਕੁਝ ਵੀ ਕੀਤਾ ਨਾ, ਉਹ ਵੀ ਤਾਂ ਆਪਦਾ ਪੱਖ ਲੈ ਕੇ ਆਊਗੀ, ਉੱਥੇ ਮੱਥੇ ਤਾਂ ਲੱਗੂਗੀ, ਉਹ ਤਾਂ ਉੱਥੇ ਪਤਾ ਲੱਗ ਜਾਊਗਾ। ਜੇ ਨਾ ਆਊਗੀ ਤਾਂ ਕੇਸ ਖਾਰਜ ਹੋ ਜਾਊਗਾ।
ਜਾਂ ਫਿਰ ਐਂ ਪਤਾ ਲੱਗ ਜੇ ਵੀ ਕੌਣ ਚਾਹੁੰਦਾ ਵੀ ਜਿਹੜਾ ਮੇਰਾ ਪਿਓ ਜੇਲ੍ਹ 'ਚ ਜਾ ਵੜੇ, ਕੌਣ ਮਗਰ ਪਿਆ ਹੋਇਆ ਵੀ ਜਿਹੜਾ ਵਾਰੀ-ਵਾਰੀ ਇਲਜ਼ਾਮ ਲਾਈ ਜਾਂਦਾ।
ਉਹ-
ਕੋਈ ਨਾ ਪੁੱਤ, ਲਾ ਲੈਣ ਦੇ ਜਿੰਨੇ ਇਲਜ਼ਾਮ ਲਾਉਣੇ ਨੇ। ਮੈਂ ਤਾਂ ਐਂ ਕਹਿੰਦੀ ਆ, ਕੰਜਰੀ ਦਾ ਕੱਖ ਨਾ ਰਹੇ, ਬੇੜਾ ਹੀ ਗਰਕ ਹੋ ਜੇ।
ਓਏ ਉਹ ਤਾਂ ਸਾਰੀ ਗੱਲ ਮੂਹਰੇ ਆਈ, ਜਦੋਂ ਆਪਾਂ ਅਗਲੇ ਦੇ ਸਿੱਧੇ ਮੱਥੇ ਲੱਗਾਂਗੇ ਉਹ ਤਾਂ ਆਪੇ ਹੀ ਦੱਸ ਦੇਣਗੇ ਹੈ। ਬਾਕੀ ਕੋਈ ਗੱਲ ਨਹੀਂ, ਪੈਸਾ ਧੇਲਾ ਦੇ ਕੇ ਦੇਖਦੇ ਆ ਪੁਲਿਸ ਵਾਲਿਆਂ ਨੂੰ ਕੀ ਆ, ਕੋਈ ਗੱਲ ਰਾਹ ਪੈ ਜੇ ਹੈ। ਕਰਦਾ ਮੈਂ ਹੱਲ, ਕੋਈ ਨਹੀਂ, ਤੁਸੀਂ ਐਵੇਂ ਸੰਸਾ ਨਾ ਮੰਨੋ, ਆਰਾਮਦਾਰੀ ਨਾਲ ਰੋਟੀ ਪਾਣੀ ਖਾ ਲਓ, ਠੀਕ ਆ, ਆਜੋ।
ਮੈਂ ਵੀ
ਤੇ ਦੂਜੀ ਮੇਰੇ ਤੇ ਸਿੱਟ ਦਿਓ ਸਾਰੀ ਗੱਲ, ਮੈਂ ਆਪੇ ਕਰੂੰ ਹੱਲ।
ਬਸ ਰੋਟੀ ਪਾਣੀ ਤਾਂ ਕੀ ਚੰਗਾ ਲੱਗਣਾ ਵੀਰੇ, ਬਸ ਖਾਧੀ ਪਈ ਹੈ ਰੋਟੀ ਪਾਣੀ ਤਾਂ। ਬਸ ਤੂੰ ਤਾਂ ਸਾਡਾ ਆਹ ਕੰਮ ਕਰਦੀ ਤਾਂ ਹੀ ਤੇਰੇ ਕੋਲ ਆਈ ਸੀ, ਸਾਨੂੰ ਤਾਂ ਤੇਰੇ ਤੱਕ ਹੀ ਉਮੀਦ ਸੀ ਬਸ।
ਜਿਹੜਾ ਹੁਣ ਇੱਥੇ ਨਵਾਂ ਥਾਣੇਦਾਰ ਆਇਆ ਨਾ ਆਪਣੇ ਚੌਂਕੀ 'ਚ, ਕਹਿੰਦੇ ਕਿ ਇਹ ਪੈਸੇ ਦਾ ਬੜਾ ਲਾਲਚੀ ਆ, ਇਹਨੂੰ ਜਿਹੜੇ ਪਾਸਿਓਂ ਮਰਜ਼ੀ ਪੈਸੇ ਸਿੱਟਦੇ ਇਹ ਮਿੰਟ 'ਚ ਪਹੁੰਚ ਜਾਂਦਾ ਹੈ।
ਹੂੰ।
ਹਾਂ ਪੁੱਤ, ਫਿਰ ਤੂੰ ਦੇਖ।
ਹਾਂ ਕੋਈ ਗੱਲ ਨਹੀਂ, ਮੈਂ ਉਹੀ ਕਹਿਣਾ ਵੀ ਪੈਸੇ ਧੇਲੇ ਦੇ ਕੇ ਕਰਦੇ ਆ ਹੱਲ ਹੈ।
ਕੋਈ ਗੱਲ ਨਹੀਂ, ਪੈਸੇ ਦਾ ਇੰਤਜ਼ਾਮ ਅਸੀਂ ਕਰ ਦਿੰਨੇ ਕਿਤੋਂ ਵੀਰ।
ਓਹੋ ਭਾਬੀ ਲੈ ਦੱਸ, ਮੈਂ ਬੈਠਾ ਨਾ, ਮੈਂ ਤੈਨੂੰ ਕਹੀ ਜਾਂਦਾ ਵੀ ਐਵੇਂ ਸੰਸਾ ਨਾ ਮੰਨੂ ਕਿਸੇ ਗੱਲ ਦਾ, ਮੈਂ ਆਪੇ ਲਾ ਦੂੰ ਪੈਸੇ। ਲੈ ਪੈਸੇ ਚਾਚੇ ਤੋਂ ਪਿਆਰੇ ਆ
ਪਰ ਵੀਰੇ ਤੇਰੇ ਤੇ ਤਾਂ ਬੋਝ ਨਹੀਂ ਪਾਉਣਾ ਨਾ।
ਨਾ, ਮੈਂ ਕਹਣਾ ਜੇ ਤੁਸੀਂ ਮੈਨੂੰ ਆਪਦਾ ਸਮਝ ਕੇ ਆਏ ਹੋ ਹੈ, ਫੇਰ ਜੇ ਮੈਂ ਪੈਸੇ ਲਾ ਦੂੰ ਫੇਰ ਦੱਸ ਮੇਰਾ ਕੀ ਕੁਛ ਘਟ ਜੂਗਾ।
ਚਲ ਵੀਰੇ ਜਿਵੇਂ ਤੈਨੂੰ ਠੀਕ ਲੱਗਦਾ, ਬਸ ਮੇਰਾ ਪਿਓ ਜੇਲ੍ਹ ਚੋਂ ਬਾਹਰ ਆ ਜੇ।
ਚੱਲ ਕੋਈ ਗੱਲ ਨਹੀਂ, ਤੁਸੀਂ ਐਵੇਂ ਸੰਸਾ ਨਾ ਕਰੋ।
ਕੋਈ ਨਾ ਮਨਿੰਦਰ, ਐਵੇਂ
ਹਰਪ੍ਰੀਤ ਐਂ ਕਰ, ਚਾਹ ਪਾਣੀ ਬਣਾ ਦੇਣਾ, ਰੋਟੀ ਰੋਟੀ ਖਵਾ ਦੇ ਹੈ।
ਕੋਈ ਨਾ, ਖਵਾ ਦਿੰਦੀ।
ਚੱਲ ਮੈਂ ਜਾ ਕੇ ਆਉਣਾ ਵਕੀਲ ਕੋਲੇ ਫਿਰ ਹੈ।
ਚੰਗਾ ਜਾ।
ਹਾਂ।
ਠੀਕ।
ਕੋਈ ਨਾ ਮਨਿੰਦਰ, ਐਵੇਂ ਫਿਕਰ ਨਾ ਕਰੀ ਜਾ। ਜੇ ਤੈਨੂੰ ਪਤਾ ਹੈ ਵੀ ਚਾਚੇ ਨੇ ਕੁਝ ਨਹੀਂ ਕੀਤਾ ਤਾਂ ਸਾਰੀ ਗੱਲ ਦਾ ਹੱਲ ਹੋ ਜਾਊਗਾ।
ਬਸ ਇਹੀ ਚਾਹੁੰਦੇ ਅਸੀਂ ਤਾਂ।
ਆ ਜਾਓ ਅੰਦਰ।
ਚਲ ਆ ਜਾ ਮਾਂ।
ਆਪ ਨੂੰ ਹੀ ਕਰਨਾ ਪਊ ਹੀਲਾ ਵਸੀਲਾ ਕੋਈ। ਬੁਲਬੁਲ ਨਹੀਂ ਕੁਛ ਕਰ ਸਕਦੀ ਜੇ ਆਪਾਂ ਅੱਕ ਗਏ। ਫੋਨ ਲਾਉਣਾ ਇੱਕ ਮਿੰਟ।
ਹੈਲੋ।
ਹੈਲੋ।
ਕਿਵੇਂ ਆ ਜਾਨੂ?
ਵਧੀਆ, ਤੂੰ ਸੁਣਾ।
ਵਧੀਆ ਵਧੀਆ।
ਬਣਾਈ ਸਕੀਮ ਕੋਈ?
ਹਾਲੇ ਮੇਰਾ ਦਿਮਾਗ ਨਹੀਂ ਚੱਲ ਰਿਹਾ, ਹੋਰ ਹੀ ਟੈਨਸ਼ਨਾਂ ਪਈਆਂ ਹੋਈਆਂ ਨੇ ਮੈਨੂੰ ਤਾਂ।
ਤੈਨੂੰ ਕਾਹਦੀ ਟੈਨਸ਼ਨ ਆ ਯਾਰ? ਸਾਰੀ ਗੱਲ ਤੈਨੂੰ ਦੱਸੀ ਆ ਵੀ ਐਂ ਕਰ ਐਂ ਕਰ, ਹੁਣ ਹਜੇ ਵੀ ਨੀ ਤੈਨੂੰ ਆਉੜ ਰਿਹਾ ਕੁਛ?
ਉਹ ਬਸ ਹੋਰ ਹੀ ਕੰਮਾਂ 'ਚ ਉਲਝੀ ਪਈ ਆਂ ਔਰ ਘਰ ਦੇ ਕੰਮ ਕਾਰ ਯਾਰ ਮੈਨੂੰ ਸਾਰੇ ਕਰਨੇ ਪੈਂਦੇ ਆ, ਵਿਹਲ ਹੀ ਨਹੀਂ ਮਿਲਦੀ ਹੈਗੀ, ਕਿਵੇਂ ਮੈਂ ਦਿਮਾਗ ਚਲਾਵਾਂ ਆਪਣਾ।
ਉਹ ਮੈਨੂੰ ਪਤਾ ਹੈਗਾ ਤੂੰ ਕੁਛ ਵੀ ਨਹੀਂ ਕਰ ਸਕਦੀ, ਕਾਸੇ ਜੋਗੀ ਹੈ ਹੀ ਨਹੀਂ ਤੂੰ। ਮੈਨੂੰ ਕਰਨਾ ਪਊ ਸਾਰਾ ਕੁਛ।
ਅੱਛਾ। ਹੂੰ ਹੂੰ ਮੈਂ ਤਾਂ ਕਾਸੇ ਜੋਗੀ ਨਹੀਂ ਹੈਗੀ ਹਨਾ। ਇੱਥੋਂ ਤੱਕ ਆਪਾਂ ਤਾਂ ਹੀ ਪਹੁੰਚੇ ਜੇ ਮੇਰੀਆਂ ਸਕੀਮਾਂ ਸਹੀ ਨੇ, ਸਾਰੀਆਂ ਸਾਰੀਆਂ ਸਕਸੈਸਫੁਲ ਹੋਈਆਂ ਨੇ।
ਉਹ ਤਾਂ ਪਤਾ ਲੱਗੂ ਜੇ ਅੱਗੇ ਜਾ ਕੇ ਬਣਦਾ ਕੀ ਆ, ਸਕਸੈਸਫੁਲ ਆ ਕਿ ਐ ਨਹੀਂ ਪਤਾ, ਪਹਿਲਾਂ ਆਪ ਨੂੰ ਰੱਸਾ ਪਾਉਣਾ ਪੈ ਜੇ। ਗੱਲ ਸੁਣ ਇੱਕ ਮੇਰੀ, ਦੱਸ ਧਿਆਨ ਨਾਲ, ਚੱਲੇ ਤਾਂ ਛੱਡ।
ਹੂੰ।
ਐਂ ਕਰੀ, ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਨਾ,
ਹੂੰ।
ਜਿਹੜਾ ਛੋਟਾ ਗੇਟ ਆ ਇੱਧਰ
ਹਾਂ।
ਭੀੜੀ ਜਿਹੀ ਗਲੀ ਵਾਲਾ,
ਆਹੋ।
ਉਹ ਖੋਲ ਕੇ ਰੱਖੀ। ਮੈਂ ਤੈਨੂੰ ਗੋਲੀਆਂ ਜਿਹੀਆਂ ਫੜਾ ਕੇ ਜਾਊਂਗਾ ਤੇ ਜਾਂ ਦੁੱਧ 'ਚ ਪਾ ਦੇਵਾਂ ਜਾਂ ਸਬਜ਼ੀ 'ਚ, ਤੇ ਸਾਰਿਆਂ ਨੂੰ ਚੜਾ ਦੇ ਗੱਡੀ ਪਰੇ ਯਾਰ, ਟਾਂਕਾ ਵੱਢਿਆ ਜਾਊ ਭਾਵੇਂ ਤੇਰਾ।
ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਐਵੇਂ ਯਾਰ ਨਹੀਂ, ਰਿਸਕ ਹੈ, ਐਵੇਂ ਤੁਸੀਂ ਘਰੇ ਨਹੀਂ ਆ ਸਕਦੇ ਹੈਗੇ, ਜੇ ਬਾਹਰ ਕਿਸੇ ਨੇ ਦੇਖ ਲਿਆ ਫਿਰ?
ਉਹ ਯਾਰ ਸਕੀਮ ਨਹੀਂ ਆਊਂਗਾ, ਸਾਰਾ ਕੁਝ ਪੁੱਛ ਕੇ ਫੋਨ ਕਰੂੰਗਾ ਤੈਨੂੰ ਪਹਿਲਾਂ, ਜਦੋਂ ਆਸੇ ਪਾਸੇ ਹੋ ਗਏ ਸਾਰੇ। ਇੱਕ ਸਕਿੰਟ ਦਾ ਤਾਂ ਕੰਮ ਆ, ਇੱਥੇ ਕਿਹੜਾ ਬਾਹਲਾ ਟਾਈਮ ਲੱਗਣਾ, ਦੱਸ ਕੀ ਵੈਦ ਪੜ੍ਹਨੇ ਆ।
ਯਾਰ ਮਾੜੇ ਟਾਈਮ ਦਾ ਨਾ ਪਤਾ ਨਹੀਂ ਲੱਗਦਾ ਹੈਗਾ ਕਦੋਂ ਕੀ ਹੋ ਜੇ। ਆਪਾਂ ਹੁਣ ਆਪਣੀ ਮੰਜ਼ਿਲ ਤੇ ਪਹੁੰਚਣ ਵਾਲੇ ਆ, ਇਹ ਨਾ ਹੋਵੇ ਕਿ ਆਪਾਂ ਨੀਚਲੀ ਵਾਲੀ ਪੌੜੀ ਤੇ ਆ ਜਾਈਏ।
ਉਹ ਯਾਰ ਤੂੰ ਟੈਨਸ਼ਨ ਨਾ ਲੈ, ਉਹ ਸਾਰੀ ਸਿਰਦਰਦੀ ਮੇਰੀ ਆ, ਤੂੰ ਇਕੱਲਾ ਸਮਾਨ ਹੀ ਫੜਨਾ ਬਸ, ਹੋਰ ਗੱਲਾਂ ਕੁਛ ਨਹੀਂ।
ਚਲੋ ਕੋਈ ਨਾ, ਆਸੇ ਪਾਸੇ ਦੇਖ ਕੇ ਆਇਓ, ਠੀਕ ਹੈ? ਤੇ ਮੈਂ ਵੀ ਤੁਹਾਨੂੰ ਫੋਨ ਕਰਾਂਗੀ ਜਦੋਂ ਉਰੇ ਕੋਈ ਨਾ ਹੋਇਆ, ਫੇਰ ਆਇਓ।
ਹਾਂ ਹਾਂ ਬਸ ਅੱਜ ਸ਼ਾਮ ਨੂੰ ਜਦੋਂ ਸਬਜ਼ੀ ਸੁਬਜ਼ੀ ਬਣਾਏਗੀ ਉਹਦੇ ਵਿੱਚ ਹੀ ਪਾ ਦੀ, ਜਾਂ ਦੁੱਧ ਪਿਆਉਣ ਵੇਲੇ ਉਹਦੇ ਵਿੱਚ ਪਾ ਦੀ, ਗੋਲੀਆਂ ਨੇ।
ਠੀਕ ਹੈ।
ਇਹਨਾਂ ਨੂੰ ਤਾਂ ਬਣਾ ਸਰਦਾਰ, ਦੇਖੀ ਜਾਊ ਮੇਰੇ ਨਾਲ ਜਿਹੜਾ ਕੁਛ ਹੋਊਗਾ।
ਸਰਦਾਰ ਤੋਂ ਇਹਨਾਂ ਨੂੰ ਨਾ ਮੈਂ ਰੂੜੀ ਤੇ ਲਿਆਤਾ ਨਾ, ਮੇਰਾ ਨਾਮ ਵੀ ਬੁਲਬੁਲ ਨਹੀਂ।
ਹੂੰ। ਐਂ ਤਾਂ ਮੈਨੂੰ ਪਤਾ ਵਾ।
ਹੂੰ, ਚਲੋ ਠੀਕ ਹੈ।
ਬਾਹਲੀ ਚ ਬਾਹਲੀ ਚੌਕਸ ਆ ਤੂੰ, ਬੜਾ ਧਿਆਨ ਨਾਲ ਕਰਨਾ ਕੰਮ ਇਹ।
ਹੂੰ ਹੂੰ। ਠੀਕ ਹੈ ਜੀ, ਹੁਣ ਇਹ ਕੰਮ ਤਾਂ ਤੁਸੀਂ ਮੇਰੇ ਤੇ ਛੱਡ ਦਿਓ, ਇੰਨਾ ਵੀ ਵਿਸ਼ਵਾਸ ਨਹੀਂ ਹੈਗਾ ਤੁਹਾਨੂੰ?
ਵਿਸ਼ਵਾਸ ਹੁੰਦਾ ਫੇਰ ਕਦੀਆਂ ਗੱਲਾਂ ਸੀ, ਫਿਰ ਤਾਂ ਮੈਨੂੰ ਆਉਣ ਦੀ ਲੋੜ ਹੀ ਨਹੀਂ ਸੀ ਤੇਰੇ ਕੋਲੇ, ਆਪਣੇ ਆਪ ਹੀ ਕਰ ਦਿੰਦੀ ਕੁਛ ਨਾ ਕੁਛ ਤੂੰ।
ਤੇ ਮੈਨੂੰ ਬਾਹਰ ਨਿਕਲਣ ਦਿੰਦੇ ਨੇ? ਮੈਂ ਕਿੱਥੋਂ ਲਿਆਵਾਂ?
ਉਹ ਤਾਂ ਆਪਣੇ ਘਰੇ ਵੀ ਪਈ ਹੁੰਦੀ ਆ ਸਪਰੇਅ ਤਾਂ, ਮੋਨੋ ਪਾ ਦੇਣਾ, ਕੁਛ ਨਹੀਂ ਹੁੰਦਾ ਚੱਕ ਕੇ ਇੱਥੋਂ।
ਹੂੰ, ਕਹਿਣਾ ਸੌਖਾ, ਕਰਨਾ ਬਹੁਤ ਔਖਾ ਹੈ ਕੰਮ।
ਚੱਲ ਛੱਡ ਯਾਰ, ਮੈਂ ਆਉਂਗਾ ਸੱਤ ਸਾਢੇ ਸੱਤ ਵਜੇ, ਧਿਆਨ ਨਾਲ ਛੋਟੇ ਗੇਟਾਂ ਦੀ ਰਹੀ।
ਠੀਕ ਹੈ, ਠੀਕ ਹੈ।
ਚੰਗਾ।
ਓਕੇ।
ਦੇਖ ਲੈ, ਮੈਂ ਨਾ ਸਾਰਾ ਕੁਝ ਹੀ ਹੁੰਦਾ ਘਰੇ ਤਾਂ ਉਹਦਾ ਦਿਲ ਨਹੀਂ ਪੈਂਦਾ ਗੱਲ ਕਰੇ ਦਾ। ਇਹਨੂੰ ਐਂ ਵੀ ਫਸੂ ਤਾਂ ਇਹ ਫਸੂ, ਕੋਈ ਗੱਲ ਨਹੀਂ, ਤਾਂ ਨਾਲ ਹੀ ਲੈ ਕੇ ਮਰੂ ਜਦੋਂ ਮਰਿਆ।
ਮਨਿੰਦਰ ਪੁੱਤ।
ਕੀ ਹੋਇਆ ਮਾਂ?
ਪੁੱਤ ਹੋਇਆ ਤਾਂ ਕੁਛ ਨਹੀਂ, ਮੈਂ ਤੈਨੂੰ ਐ ਪੁੱਛਦੀ ਆ ਵੀ ਦਾਲ ਕਾਦੀ ਬਣਾਈ ਆ ਆਪਾਂ ਹੁਣ?
ਹਾਂ। ਮਾਂ ਕਾਸ਼ ਦੀ ਮਰਜ਼ੀ ਬਣਾ ਲਾ, ਮੇਰੇ ਤਾਂ ਜੀ ਨਹੀਂ ਕਰੀ ਜਾਂਦਾ। ਨਾਲ ਇੱਕ ਮੈਂ ਨਹਾ ਕੇ ਆਉਣੀ, ਮੈਂ ਨਾ ਜਾ ਕੇ ਆਉਣਾ ਮਾੜਾ ਜਿਹਾ।
ਤੂੰ ਕਿੱਥੇ ਜਾ ਕੇ ਆਉਣਾ ਪੁੱਤ?
ਮਾੜਾ ਜਿਹਾ ਕਾਲੇ ਵੀਰੇ ਕੇ ਘਰੇ ਜਾ ਕੇ ਆਉਣੀ ਮੰਮੀ, ਉਹਨਾਂ ਨੇ ਤਾਂ ਕੋਈ ਆਪ ਨੂੰ ਸੂਹ ਨਹੀਂ ਦਿੱਤੀ ਹੈਗੀ, ਨਾ ਮੇਰਾ ਫੋਨ ਚੱਕਿਆ ਵੀਰੇ ਨੇ। ਹੁਣ ਆਪਾਂ ਤਾਂ ਪਤਾ ਕਰਨਾ ਹੀ ਆ।
ਹਾਂ ਹਾਂ ਪੁੱਤ, ਉਹ ਤਾਂ ਪੁੱਛਣਾ ਹੀ ਆ ਵੀ ਕੀ ਬਣਿਆ, ਕੀ ਕਹਿੰਦਾ ਵਕੀਲ, ਹਨਾ, ਸਾਰੀ ਗੱਲਬਾਤ ਦਾ ਪਤਾ ਲੱਗ ਜੂ ਆਪਾਂ ਨੂੰ।
ਉਹੀ ਤਾਂ ਗੱਲ। ਹੋ ਉਹੀ ਤਾਂ ਗੱਲ, ਵਕੀਲ ਵੀ ਹੋਇਆ ਵੀ ਹੈ ਕਿ ਨਹੀਂ ਹਜੇ ਤਾਂ ਐਂ ਵੀ ਨਹੀਂ ਪਤਾ ਨਾ ਮਾਂ, ਨਾਲੇ ਕਿੰਨੇ ਕੇ ਪੈਸੇ ਲੱਗਣਗੇ। ਹੁਣ ਮੰਮੀ ਆਏ ਆ, ਸਾਰੀ ਗੱਲ ਆਪਾਂ ਕਾਲੇ ਵੀਰੇ ਤੇ ਵੀ ਨਹੀਂ ਸਿੱਟ ਸਕਦੇ, ਕੁਛ ਕੇ ਪੈਸਿਆਂ ਦਾ ਹੱਲ ਤਾਂ ਆਪਾਂ ਨੂੰ ਕਰਨਾ ਹੀ ਪੈਣਾ।
ਹਮ। ਹਾਂ ਉਹ ਤਾਂ ਠੀਕ ਹੈ ਪੁੱਤ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ।
ਹੈਂ ਉਹਨੇ ਤਾਂ ਚੱਲ ਅਗਲੇ ਨੇ ਕਹਿ ਤਾ ਵੀ ਮੈਂ ਪੈਸਾ ਲਾ ਦੂੰਗਾ, ਪਰ ਆਪਾਂ ਸਾਰਾ ਬੋਝ ਤਾਂ ਨਹੀਂ ਉਹ ਤੇ ਸਿੱਟ ਸਕਦੇ ਨਾ, ਕੁਛ ਕੁ ਪੈਸਿਆਂ ਦਾ ਹੱਲ ਕਰਨਾ ਹੀ ਪਊ ਵਕੀਲ ਵਾਸਤੇ ਆਪਾਂ ਨੂੰ।
ਮੈਂ ਤਾਂ ਪੁੱਤ ਐ ਕਹਿਨੀ ਆ, ਹੋਰ ਤਾਂ ਆਪਾਂ ਕੀ ਬਾਹ ਲਾ ਸਕਦੇ ਆ, ਮੈਂ ਇਸ ਵੇਚ ਦਿੰਨੇ ਆ ਸੂਣ ਵਾਲੀ ਆ ਨਾਲੇ।
ਮੰਮੀ ਕੁਛ ਤਾਂ ਕਰਨਾ ਹੀ ਪਊਗਾ ਫਿਰ, ਹੁਣ ਜਦੋਂ ਅੜੇ ਹੋਏ ਆ ਵੇਚਣਾ ਹੀ ਪਊਗਾ ਕੁਛ।
ਐਂ ਕਰਦੇ ਨਹੀਂ,
ਹੂੰ।
ਤੇਰੇ ਪਿਓ ਵਾਲਾ ਫੋਨ ਨਾ ਵੇਚ ਦਈਏ, ਘਰੇ ਹੀ ਧਰ ਗਿਆ ਸੀਗਾ ਉਹ।
ਡੈਡੀ ਦਾ ਫੋਨ ਘਰੇ ਪਿਆ?
ਹਾਂ, ਉਹ ਆਪਣੇ ਪੀਪਾ ਕਿਸ ਕੰਮ ਦਾ ਹੈ, ਆਪਾਂ ਕੀ ਕਰਨਾ ਹੈ।
ਕਿੱਥੇ ਪਿਆ ਫੋਨ?
ਫੋਨ ਤਾਂ ਅੰਦਰ ਪਿਆ ਹੈ।
ਲੈ ਹੈ, ਮੈਂ ਕਮਲੀ ਨੂੰ ਕੀ ਕਹੀ ਜਾਨੀ ਆ, ਆਪ ਉਧਰ ਨੂੰ ਭੱਜ ਲਈ। ਦੱਸ ਵੀ ਤੂੰ ਮੇਰੀ ਗੱਲ ਤਾਂ ਸੁਣ ਲੈ, ਇਹਦਾ ਪੀਪੇ ਦਾ ਦੱਸ ਕੀ ਕਰਾਉਣਾ, ਆਪਣੇ ਤਾਂ ਕਿਸੇ ਕੰਮ ਨਹੀਂ, ਜੇ ਮਾੜਾ ਮੋਟਾ ਕਿਸੇ ਕੰਮ ਆਉਂਦਾ ਹੈਗਾ। ਆ ਕੀ ਉਂਗਲਾਂ ਜਿਹੀਆਂ ਮਾਰੀ ਜਾਨੀ ਆ ਪੁੱਤ?
ਮੰਮੀ, ਫੋਨ 'ਚ ਤਾਂ ਬਹੁਤ ਕੁਛ ਆ।
ਬਹੁਤ ਕੁਛ? ਬਹੁਤ ਕੁਛ ਕੀ?
ਆਹ ਦੇਖ ਇੱਧਰ, ਸਬੂਤ ਆ ਆਪਣੇ ਕੋਲ।
ਹਾਏ ਮੈਂ ਮਰ ਜਾ ਪੁੱਤ, ਫਿਰ ਇਹ ਤਾਂ ਵਧੀਆ ਹੋਇਆ। ਐਂ ਕਰਦੇ ਆ, ਚੱਲ ਮੇਰੇ ਨਾਲ, ਆਪਾਂ ਹੁਣੀ ਚੱਲਦੇ ਆ ਤੇਰੇ ਸਹੁਰੇ, ਦਿਖਾ ਕੇ ਆਉਨੇ ਆ।
ਨਹੀਂ ਮਾਂ, ਸਬੂਤ ਹੋਣ ਦਾ ਵੀ ਕੋਈ ਫਾਇਦਾ ਨਹੀਂ ਆਪਣੇ ਕੋਲ, ਨਾ ਆਪਾਂ ਉੱਥੇ ਜਾਈਏ, ਨਾਲੇ ਉਹਨਾਂ ਨਾਲ ਮਾੜੀ ਮੋਟੀ ਹੋਣੀ ਚਾਹੀਦੀ ਆ, ਫੇਰ ਹੀ ਸਬੂਤ ਉਹਨਾਂ ਨੂੰ ਦਿਖਾਵਾਂਗੇ ਬਾਅਦ ਚ, ਮਾੜਾ ਜਿਹਾ ਉਹਨਾਂ ਨੂੰ ਵੀ ਤਾਂ ਸੇਕ ਲੱਗੇ।
ਕਿਉਂ? ਮੈਂ ਤਾਂ ਪੁੱਤ ਉਹ ਤਾਂ ਤੇਰੀ ਗੱਲ ਠੀਕ ਹੈ, ਮੈਨੂੰ ਐ ਆ ਵੀ ਚੱਲ ਫੇਰ ਤੇਰਾ ਘਰ ਵਸਦਿਆਂ ਚ ਰਹਿ ਜਾਊਗਾ ਜੇ ਆਪਾਂ ਇਹ ਸਾਰੀ ਗੱਲਬਾਤ ਉਹਨੂੰ ਦਿਖਾ ਦਾਂਗੇ, ਦ- ਉਹ ਕੁਛ ਤਾਂ ਕਹੂਗੀ ਹੀ।
ਮੰਮੀ ਮੇਰੀ ਗੱਲ ਸੁਣ, ਜੇ ਤੂੰ ਆ ਸਬੂਤ ਜਾ ਕੇ ਦਿਖਾ ਵੀ ਦੇਂਗੀ ਨਾ, ਉਹਨਾਂ ਨੇ ਯਕੀਨ ਨਹੀਂ ਕਰਨਾ ਆਪਣੇ ਤੇ। ਬੁਲਬੁਲ ਨੇ ਫੇਰ ਕੋਈ ਚਾਲ ਖੇਡਣੀ ਆ, ਉਹਨੇ ਤਾਂ ਐਂ ਹੀ ਕਹਿ ਦੇਣਾ ਵੀ ਜਿਹੜਾ ਸੀਰੀ ਹੈਗਾ ਇਹਦੇ ਪਿਓ ਨਾਲ ਰਲਿਆ ਹੋਇਆ ਸੀ, ਇਹਨਾਂ ਨੇ ਜਾਣ ਕੇ ਵੀਡੀਓ ਬਣਾਈ ਆ। ਆਪਣੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ ਮਾਂ, ਕੋਈ ਫਾਇਦਾ ਨਹੀਂ ਬੇਇੱਜ਼ਤੀ ਕਰਾਉਣ ਦਾ। ਕੋਈ ਗੱਲ ਨਹੀਂ, ਇਹ ਸਬੂਤ ਆਪਣੇ ਕੋਲ ਆ ਨਾ, ਟਾਈਮ ਆਉਣ ਦੇ, ਆਪਾਂ ਉਦੋਂ ਦਿਖਾਵਾਂਗੇ ਜਦੋਂ ਉਹਨਾਂ ਨੂੰ ਆਪਣੇ ਤੇ ਯਕੀਨ ਹੋਵੇ, ਪਰ ਉਦੋਂ ਸਮਾਂ ਲੰਘ ਚੁੱਕਿਆ ਹੋਊਗਾ ਮਾਂ। ਤੇ ਨਾ ਹੁਣ ਉਸ ਘਰੇ ਮੈਂ ਜਾਣਾ ਚਾਹੁੰਦੀ ਆ ਮਾਂ, ਮੈਂ ਕਦੇ ਨਹੀਂ ਜਾਣਾ ਚਾਹੁੰਦੀ ਉਸ ਘਰੇ।
ਚੱਲ ਠੀਕ ਹੈ ਪੁੱਤ, ਜਿਵੇਂ ਤੂੰ ਕਹਿਨੀ ਆ, ਇਹ ਵੀ ਗੱਲ ਤੇਰੀ ਠੀਕ ਆ। ਉਹਨਾਂ ਨੇ ਯਕੀਨ ਆਪਣੇ ਤੇ ਤਾਂ ਕਰਨਾ ਹੀ ਨਹੀਂ, ਉਹਨੇ ਤਾਂ ਇੱਕ ਨਾ ਇੱਕ ਹੋਰ ਗੱਲ ਵਧਾ ਕੇ ਆਪਾਂ ਨੂੰ ਕਹਿਣੀ ਹੋਈ ਹੈ।
ਤਾਂ ਹੀ ਕਹਿੰਦੀ ਆ ਮਾਂ, ਛੱਡ ਰਹਿਣ ਦੇ, ਸਬੂਤ ਹੋਣ ਦਾ ਵੀ ਕੋਈ ਫਾਇਦਾ ਨਹੀਂ। ਪਰ ਕੋਈ ਨਾ, ਉਹ ਰੱਬ ਤਾਂ ਦੇਖਦਾ ਹੀ ਆ, ਇੱਕ ਦਿਨ ਟਾਈਮ ਆਊਗਾ, ਸਾਰਾ ਕੁਝ ਉਹਨਾਂ ਦੇ ਸਾਹਮਣੇ ਹੋਊਗਾ। ਮੈਨੂੰ ਤਾਂ ਹੁਣ ਬਸ ਮੇਰੇ ਬਾਪੂ ਦੀ ਫਿਕਰ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉੱਥੇ ਬਾਪੂ ਨੇ ਕੁਝ ਖਾਧਾ ਹੋਊਗਾ ਕਿ ਨਾ, ਕੀ ਹੋ ਰਿਹਾ ਹੋਊਗਾ ਉਹਦੇ ਨਾਲ। ਆਪਣੇ ਤਾਂ ਮੁਲਾਕਾਤ ਵੀ ਨਹੀਂ ਹੋਈ ਇੱਕ ਵਾਰੀ ਵੀ, ਆਪਾਂ ਤਾਂ ਕਿੱਥੇ ਘਰੇ ਬੈਠੇ ਗੱਲਾਂ ਮਾਰੀ ਜਾਂਦੇ ਆ।
ਕੋਈ ਨਾ ਪੁੱਤ, ਉਹ ਕਹਿੰਦਾ ਤਾਂ ਹੈਗਾ ਸੀ ਤੇਰਾ ਜੇਠ ਵੀ ਆਪਾਂ ਸਾਰਾ ਕੁਝ ਪੁੱਛ ਕੇ ਆਉਂਗਾ ਮੈਂ ਵਕੀਲ ਨੂੰ, ਫਿਰ ਆਪਾਂ ਦੇਖ ਲਾਂਗੇ ਵੀ ਜੇ ਮੁਲਾਕਾਤ ਦਾ ਦੱਸਿਆ ਉਹਨਾਂ ਨੇ, ਆਪਾਂ ਮੁਲਾਕਾਤ ਕਰ ਆਵਾਂਗੇ ਪੁੱਤ।
ਮਾਂ ਫੋਨ ਹੀ ਨਹੀਂ ਚੱਕਿਆ ਨਾ, ਉਸ ਗੱਲ ਦੀ ਤਾਂ ਮੈਨੂੰ ਟੈਨਸ਼ਨ ਹੋਈ ਪਈ ਆ ਵੀ ਵੀਰੇ ਨੇ ਵੀ ਫੋਨ ਨਹੀਂ ਚੱਕਿਆ। ਮੈਂ ਪੰਜ ਛੇ ਫੋਨ ਲਾ ਲਏ, ਮੈਂ ਤਾਂ ਹੀ ਕਹਿੰਦੀ ਸੀ ਵੀ ਮੈਂ ਜਾ ਆਵਾਂ ਇੱਕ ਵਾਰ ਉਹਨਾਂ ਦੇ ਘਰੇ।
ਇਹ ਤਾਂ ਗੱਲ ਤੇਰੀ ਠੀਕ ਆ, ਜਾਇਆ ਪੁੱਤ ਫਿਰ ਤੂੰ।
ਮੈਨੂੰ ਆਇਆ ਨਾ ਕੀ ਪਤਾ ਪੈਸਿਆਂ ਕਰਕੇ ਮਾੜਾ ਮੋਟਾ ਵੀ ਉਹ ਤਾਂ ਹੀ ਨਾ ਫੋਨ ਚੱਕਦੇ ਹੋਣ ਹਨਾ।
ਕੋਈ ਨਾ ਪੁੱਤ, ਆਪਾਂ ਸੂਣ ਵਾਲੀ ਆ ਇਹ, ਇਹਨੂੰ ਵੇਚ ਦਾਂਗੇ, ਕੋਈ ਗੱਲ ਨਹੀਂ। ਨਾਲੇ ਇਹਨੂੰ ਸੰਭਾਲ ਦੇ ਹੁਣ ਤੂੰ।
ਕੋਈ ਗੱਲ ਨਹੀਂ ਮਾਂ, ਇਹ ਤਾਂ ਮੈਂ ਸਾਂਭ ਦਿੰਨੀ ਆ, ਬਸ ਇਹਦਾ ਬਸ ਕਿਸੇ ਨੂੰ ਪਤਾ ਨਾ ਲੱਗੇ ਨਾ ਮੈਨੂੰ।
ਮੈਂ ਕਿਹਨੂੰ ਦੱਸਣਾ ਪੁੱਤ, ਮੈਂ ਤਾਂ ਕਿਸੇ ਨੂੰ ਨਹੀਂ ਦੱਸਦੀ।
ਬਸ ਠੀਕ ਆ ਮਾਂ, ਕੋਈ ਗੱਲ ਨਹੀਂ, ਚਲ ਇਹ ਤਾਂ ਮੈਂ ਸਾਂਭ ਦਿੰਨੀ ਆ ਤੇ ਫਿਰ ਮੈਂ ਨਹਾ ਕੇ ਚੱਲਦੀ ਆ।
ਹੂੰ
ਚੰਗਾ, ਫਿਰ ਮੈਂ ਜਾ ਆਵਾਂ ਉਹਨਾਂ ਦੇ ਘਰੇ ਇੱਕ ਵਾਰੀ ਹੈਂ, ਜਾ ਕੇ ਆਵਾਂ।
ਜਾਇਆ ਪੁੱਤ ਜਾਇਆ। ਹਾਂ, ਜਵਾਕਾਂ ਨੂੰ ਤਾਂ ਕੁਛ ਖਵਾਉਣਾ ਹੀ ਐ, ਆਲੂ ਧਰ ਦਿੰਨੀ ਆ।
ਖੜ ਜਾ ਇੱਕ ਮਿੰਟ।
ਉੱਧਰ ਯਾਰ ਬੁੜਾ ਜਿਹਾ ਕਿਹੜਾ ਫਿਰਦਾ, ਦੋ ਤਿੰਨ ਗੇੜੇ ਲਾ ਗਿਆ ਉਹ ਗਲੀ 'ਚ।
ਮੈਂ ਤੁਹਾਨੂੰ ਤਾਂ ਹੀ ਤਾਂ ਕਿਹਾ ਸੀ, ਕਿਉਂ ਕਾਹਲੀ ਕਰਦੇ ਹੋ ਤੁਸੀਂ?
ਉਹ ਕੰਮ ਹੀ ਕਾਹਲੀ ਵਾਲਾ ਇਹ, ਇੱਕ ਤਾਂ ਰਹਿ ਗਿਆ ਹੁਣ।
ਜੇ ਇੱਕ ਰਹਿ ਗਿਆ, ਉਹਨੂੰ ਹੌਲੀ ਹੌਲੀ ਕਰਕੇ ਆਪਾਂ ਮਾਰ ਦਿੰਦੇ ਹਾਂ। ਐਡੀ ਕੀ ਕਾਹਲੀ ਹੈ ਤੁਹਾਨੂੰ? ਤੇਰੀ ਇਹ ਕਾਹਲੀ ਨਾ ਮੈਨੂੰ ਮਰਵਾ ਦੂਗੀ।
ਉਹ ਯਾਰ ਕਾਹਲੀ ਤਾਂ ਕਰਨੀ ਪੈਣੀ ਆ। ਮੈਂ ਤੈਨੂੰ ਜਿਹੜੀ ਗੱਲ ਕਹਿਣਾ ਵੀ ਅੱਜ ਅੱਜ ਇਹ ਖਤਮ ਹੋਣਾ ਚਾਹੀਦਾ। ਜਿਹੜਾ ਮੈਂ ਤੈਨੂੰ ਸਮਾਨ ਦੇ ਕੇ ਜਾਂਦਾ, ਇਹਨੂੰ ਧਿਆਨ ਨਾਲ ਪਾਉਣਾ ਗਾ। ਆਹ ਲੈ ਫੜ। ਚਾਰ ਪੰਜ ਪਾ ਦੇ ਕਰਾਂ, ਕੁਛ ਨਹੀਂ ਹੁੰਦਾ, ਸਬਜ਼ੀ ਚ ਪਾ ਦੇ ਚਾਹੇ ਰੋਟੀ ਚ ਪਾ ਦੇ, ਤੇ ਗੱਡੀ ਚੜਿਆ ਪਿਆ।
ਤੁਹਾਨੂੰ ਕੁਛ ਪਤਾ ਤਾਂ ਨਹੀਂ ਲੱਗੂ?
ਉਹ ਤੂੰ ਪਾਉਣ ਵੇਲੇ ਥੋੜ੍ਹਾ ਜਿਹਾ ਯਾਰ ਸਤਰਕ ਰਹੀਂ।
ਚਲ ਠੀਕ ਹੈ ਤੁਹਾਡੀ, ਪਰ ਤੁਸੀਂ ਕਿਉਂ ਕਾਹਲੀ ਕਰੀ ਜਾਂਦੇ ਹੋ? ਪ੍ਰਾਪਰਟੀ ਕੋਈ ਨਾ ਆਪਣੇ ਨਾਮ ਹੋ ਜੂਗੀ, ਪਰ ਇਹ ਬਹੁਤ ਜਲਦਬਾਜ਼ੀ ਹੈ, ਮੈਨੂੰ ਕੁਛ ਠੀਕ ਨਹੀਂ ਲੱਗ ਰਿਹਾ।
ਮੈਨੂੰ ਤੇਰੇ ਨੂੰ ਖਬਰ ਹੁਣ ਇਹੀ ਹੋਣੀ ਚਾਹੀਦੀ ਹੈ ਵੀ ਗੱਡੀ ਚੜ੍ਹ ਗਿਆ ਉਹ। ਬਾਕੀ ਰਹੀ ਗੱਲ ਕਾਗਜ਼ਾਂ ਪੱਤਰਾਂ ਦੀ, ਉਹ ਏ ਟੂ ਜ਼ੈਡ ਸਾਰੇ ਮੈਂ ਰੈਡੀ ਕਰ ਲਏ, ਪਟਵਾਰੀ ਨਾਲ ਮੇਰੀ ਗੱਲ ਹੋ ਗਈ ਸੀ, ਆਪਾਂ ਨਾਲ ਦੀ ਨਾਲ ਪ੍ਰਾਪਰਟੀ ਨਾਂ ਕਰਵਾ ਲਾਂਗੇ ਬਸ।
ਤੁਸੀਂ ਮੈਨੂੰ ਐਂ ਦੱਸੋ, ਤੁਹਾਨੂੰ ਆਉਂਦੇ ਹੋਏ ਕਿਸੇ ਨੇ ਵੇਖਿਆ ਤਾਂ ਨਹੀਂ?
ਉਹ ਯਾਰ ਬਜ਼ੁਰਗ ਜਿਹਾ ਹੈਗਾ ਇੱਕ, ਦੋ ਤਿੰਨ ਗੇੜੇ ਜਿਹੇ ਲਾ ਗਿਆ ਇੱਥੋਂ ਦੀ, ਮੈਨੂੰ ਤਾਂ ਸ਼ੱਕ ਪੈਂਦਾ, ਉਹਨੂੰ ਸ਼ੱਕ ਹੋ ਗਿਆ ਆਪਣੇ ਤੇ।
ਉਹ ਕੋਈ ਸ਼ੱਕ ਨਹੀਂ ਹੋਇਆ। ਇਸ ਵੇਲੇ ਨਾ ਆਹ ਜਿਹੜੇ ਬੁੜੇ ਹੁੰਦੇ ਨੇ, ਡੱਕੇ ਹੁੰਦੇ ਨੇ, ਇਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ ਹੈਗਾ ਕੌਣ ਆਇਆ ਤੇ ਕੌਣ ਗਿਆ।
ਸੀ ਸੀ ਟੀ ਵੀ ਕੈਮਰੇ ਹੁੰਦੇ ਆ ਬੁੜੇ, ਤੈਨੂੰ ਐਂ ਪਤਾ ਨਾ, ਇਹੀ ਪਟਾਉਣਗੇ ਪੂੰਝਾ ਜਾਂ ਪਟਾਇਆ। ਮੈਂ ਚੱਲ ਤੂੰ ਛੱਡ ਹੋਰ ਤਾਂ ਸਾਰੀਆਂ ਗੱਲਾਂ, ਹੁਣ ਇੱਥੇ ਘਰੋਂ ਵੀ ਨਾ ਆ ਜੇ ਕੋਈ। ਸਰਦਾਰ ਵੀ ਪੈਗ ਲਾਈ ਬੈਠਾ ਕਿ ਸੋਫੀਆ ਆ ਗਿਆ ਘਰੇ ਕਿ ਨਹੀਂ?
ਹਜੇ ਤੱਕ ਤਾਂ ਨਹੀਂ ਆਇਆ ਹੈਗਾ ਉਹ।
ਚੱਲ ਕੋਈ ਨਾ, ਬਸ ਤੂੰ ਪਾ ਦੇ ਆਪਦੀ ਸਕੀਮ ਨਾਲ ਦਵਾਈ ਹੈ ਤੇ ਡੋਜ਼ ਉਹ ਹਿਸਾਬ ਨਾਲ ਰੱਖਣੀ ਹੈ, ਕਿਤੇ ਬਚ ਨਾ ਜਾਵੇ, ਠੀਕ ਹੈ ਨਾ? ਦਵਾਈ ਪਾ ਇਹ ਤੈਨੂੰ ਪਤਾ ਵੀ ਕਿੱਥੋਂ ਲਿਆਂਦੀ ਹੈ, ਕਿਵੇਂ ਮੰਗਵਾਈ ਹੈ?
ਇੱਕ ਦੋ ਡਰੋਪਸ ਮੈਂ ਵੱਧ ਹੀ ਪਾ ਦਾਂਗੀ, ਤੁਸੀਂ ਫਿਕਰ ਨਾ ਕਰੋ। ਠੀਕ ਹੈ?
ਉਹ ਡਰਾਪਸ ਵਾਲੀ ਨਹੀਂ,
ਸਵੇਰ ਤੱਕ ਤੁਹਾਨੂੰ ਖਬਰ ਮਿਲੂਗੀ ਵੀ ਉਹ ਇਸ ਵੇਲੇ।
ਓਏ ਮੈਡੀਸਨ ਆ ਇਹ, ਡਰਾਪਸ ਇਹ 'ਚ ਕੀ ਆ ਯਾਰ, ਗੋਲੀਆਂ ਨੇ, ਤੈਨੂੰ ਕਹੀ ਜਾਂਦਾ ਵਾਰੀ ਵਾਰੀ, ਟੈਬਲੇਟ ਆ।
ਅੱਛਾ, ਗੋਲੀਆਂ। ਚਲੋ ਕੋਈ ਨਾ, ਮੈਂ ਵੱਧ ਹੀ ਪਾ ਦਾਂਗੀ ਇੱਕ ਦੋ ਗੋਲੀਆਂ।
ਹਾਂ ਪਾ, ਚੱਲ ਤੂੰ, ਮੈਂ ਵੀ ਦੇਖਦਾ ਹੌਲੀ ਹੌਲੀ ਲੰਘਦਾ।
ਇੱਕ ਮਿੰਟ, ਇੱਕ ਮਿੰਟ, ਮੈਂ ਦੇਖਦੀ ਹਾਂ, ਮੈਨੂੰ ਲੱਗਦਾ ਕੋਈ
ਦੇਖੀ ਤੂੰ ਇੱਧਰ ਧਿਆਨ ਰੱਖਿਆ, ਉਹ ਜਿਹੇ ਹਿਸਾਬ ਨਾਲ ਕਰਨਾ ਗਾ। ਮੈਂ ਕਹਿਣਾ ਕਿ ਯਾਰ ਕੰਮਾਂ 'ਚ ਬੜੇ ਪਏ ਆ।
ਕੋਈ ਨਹੀਂ ਹੈਗਾ, ਜਾਓ ਤੁਸੀਂ ਫਟਾਫਟ।
ਹੈ ਤਾਂ ਨਹੀਂ, ਬਸ ਧਿਆਨ ਨਾਲ, ਠੀਕ ਹੈ ਨਾ? ਕੱਚਾ ਨਾ ਕੱਤ ਜੀ ਹੁਣ, ਲਾਸਟ ਆਪਸ਼ਨ ਆ ਇਹ।
ਹਾਂ ਹਾਂ, ਠੀਕ ਹੈ, ਠੀਕ ਹੈ, ਸਮਝ ਗਈ।
ਗੇਟ ਬੰਦ ਕਰ ਲੈ।
ਇਹ ਵੀ ਨਾ ਬਾਹਲੀ ਕਾਹਲੀ ਕਰੀ ਜਾਂਦਾ। ਚਲ ਕੋਈ ਨਾ, ਹੁਣ ਆਪਣਾ ਕੰਮ ਸਟਾਰਟ ਕਰਦੀ ਹਾਂ ਮੈਂ। ਚੱਕ ਪਾਤਾ ਮੈਂ ਜ਼ਹਿਰ। ਬੜੇ ਬਣਦੇ ਸੀ ਸਰਦਾਰ, ਆਪਣੇ ਆਪ ਨੂੰ ਕਹਾਉਂਦੇ ਸੀਗੇ। ਹੁਣ ਤੁਹਾਡਾ ਕੰਮ ਉਸ ਰੱਬ ਕੋਲ ਹੈ, ਉੱਥੇ ਜਾ ਕੇ ਜੋ ਮਰਜ਼ੀ ਕਰਿਓ।
ਚੱਕੋ, ਹੁਣ ਇਸ ਘਰ ਤੇ ਸਿਰਫ ਮੇਰਾ ਰਾਜ ਹੋਊਗਾ, ਹੋਰ ਕਿਸੇ ਦਾ ਨਹੀਂ। ਮਨਿੰਦਰ ਤਾਂ ਇਸ ਘਰੋਂ ਬਾਹਰ ਕੱਢਤੀ ਸੀ ਤੇ ਰਹਿ ਗਏ ਤੁਸੀਂ ਦੋਨੋਂ। ਤੁਸੀਂ ਦੋਨੋਂ ਵੀ ਹੁਣ ਰੱਬ ਕੋਲ ਟਪਕ ਜਾਓਗੇ। ਰਹਿ ਗਏ ਤੁਹਾਡੇ ਜਵਾਕ, ਉਹ ਕਿਸੇ ਅਨਾਥ ਆਸ਼ਰਮ ਚ ਦੇ ਆਵਾਂਗੇ। ਮੈਨੂੰ ਤਾਂ ਜਵਾਕਾਂ 'ਚ ਕੋਈ ਇੰਟਰਸਟ ਨਹੀਂ ਹੈਗਾ, ਮੈਂ ਤਾਂ ਬਸ ਅਮੀਰ ਹੋਣਾ ਚਾਹੁੰਦੀ ਆ। ਉਹ ਦਿਨ ਵੀ ਨੇੜਾ ਨੇੜੇ ਆ ਗਿਆ। ਐਂ ਕਰਦੀ ਆ, ਇਹਨੂੰ ਨਾ ਕਿਤੇ ਲੁਕੋ ਕੇ ਰੱਖਦੀ ਆ ਮੈਂ। ਫਿਲਹਾਲ ਤਾਂ ਮੈਂ ਇੱਥੇ ਰੱਖ ਦਿੰਦੀ ਹਾਂ, ਕਿਸੇ ਨੂੰ ਪਤਾ ਨਹੀਂ ਲੱਗੂਗਾ। ਐਂ ਕਰਦੀ ਹਾਂ, ਹੁਣ ਫਟਾਫਟ ਚਾਹ ਦੇ ਆਨੀ ਹਾਂ। ਰਾਜਪਾਲ ਦੀ ਸਕੀਮ ਤਾਂ ਵੈਸੇ ਵਧੀਆ, ਚਾਹੇ ਕਾਹਲੀ ਕਾਹਲੀ ਜੇ ਹੀ ਕੰਮ ਕਰ ਰਹੀ ਹਾਂ, ਪਰ ਹਾਂ ਸਹੀ ਗੱਲ ਹੈ, ਜਿਹੜਾ ਕੰਮ ਜਲਦੀ ਨਾਲ ਨਿਬੜਦਾ ਹੋਵੇ ਨਾ, ਉਹਨੂੰ ਕਰ ਲੈਣਾ ਚਾਹੀਦਾ।
ਕੀ ਬੜੀ ਹਵਾ 'ਚ ਬੈਠੀ ਸੀ, ਇੱਥੇ ਗਰਮੀ 'ਚ ਠਾ ਲਿਆ ਆ।
ਕੋਈ ਗੱਲ ਨਹੀਂ ਬੇਬੇ, ਗੱਲ ਕਰਨੀ ਹੈ ਤੇਰੇ ਨਾਲ।
ਨਾਲੇ ਮੇਰੀ ਗੱਲ ਸੁਣ ਪੁੱਤ, ਇਹਦੇ ਨਾਲ ਮੁੰਡੇ ਦੇ ਤੂੰ ਵਾਲ ਨਾ ਕਟਾਈ ਚੰਗਾ, ਆਪਾਂ ਇਹਦੇ ਜੂੜਾ ਰੱਖਾਂਗੇ, ਪੱਗ ਬੰਨਿਆ ਕਰੂ, ਕਿੰਨਾ ਸੋਹਣਾ ਸਰਦਾਰ ਲੱਗੂ ਮੇਰਾ ਪੁੱਤ।
ਹੂੰ ਮੰਨਿਆ ਕਰੇਗਾ ਪੱਗ ਪੁੱਤ ਹੈ? ਪਾਪਾ ਵਾਂਗੂ ਬਣੇਗਾ ਹੈ?
ਪੈਰਾਂ 'ਚ ਚੱਪਲ ਪਾ ਕੇ ਰੱਖਿਆ ਕਰ ਚੰਗਾ।
ਠੀਕ ਹੈ।
ਹਾਂ ਯਾਰ।
ਹਾਂ
ਆਲੋ ਜੀ ਸਰਦਾਰ ਜੀ, ਚਾਹ ਪੀ ਲਓ। ਆਲੋ ਮੰਮੀ ਚਾਹ।
ਲੈ।
ਬੇਬੇ ਨਹੀਂ ਪੀਣੀ ਚਾਹ,
ਹਾਂ, ਕਿਉਂ?
ਨਹੀਂ ਪੀਣੀ।
ਲੈ ਦੱਸ ਬੇ, ਚਾਹ ਦੀ ਘੁੱਟ ਤਾਂ ਪੀਣੀ ਆ, ਹੁਣ ਉਹਨੇ ਪੀਣ ਵਾਸਤੇ ਹੀ ਬਣਾਈ ਐ।
ਬਣਾਈ ਤਾਂ ਪੀਣ ਵਾਸਤੇ ਹੈ, ਕੋਈ ਗੱਲ ਨਹੀਂ। ਇਸ ਗੱਲ ਵਾਸਤੇ ਤੈਨੂੰ ਇੱਥੇ ਲੈ ਕੇ ਆਂਦਾ ਮੈਂ, ਗੱਲ ਕਰਨੀ ਹੈ ਨਾ ਮੈਂ।
ਚਾਹ ਤਾਂ ਪੀ ਲਓ, ਬਾਅਦ ਚੋਂ ਗੱਲ ਕਰ ਲਿਓ।
ਉਹੀ ਜੀ ਕੀ ਗੱਲ ਕਰਨੀ ਆ?
ਕੋਈ ਗੱਲ ਨਹੀਂ, ਪੀ ਲਾਂਗੇ ਚਾਹ। ਐਂ ਕਰ, ਆ ਘੁੱਟ ਭਰੀ ਚਾਹ ਦੀ।
ਅਮ, ਜੀ ਚਾਹ ਮੈਂ ਪੀਂਦੀ ਨਹੀਂ ਹੈਗੀ, ਤੁਹਾਨੂੰ ਪਤਾ ਤਾਂ ਹੈ।
ਪੀਂਦੀ ਨਹੀਂ ਚਾਹ?
ਤੈਂ ਚਾਹ ਕਦੋਂ ਦੀ ਛੱਡਤੀ ਕੁੜੇ?
ਮਤਲਬ ਮੰਮੀ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਮੈਂ ਚਾਹ ਪੀ ਚੁੱਕੀ, ਤਾਂ ਕਰਕੇ ਹੁਣ ਮੇਰਾ ਮਨ ਨਹੀਂ ਹੈ ਚਾਹ ਪੀਣ।
ਹੂੰ ਕੁਛ ਨਹੀਂ ਹੁੰਦਾ, ਇੱਕ ਘੁੱਟ ਨਾਲ ਨਾ ਨਾ ਤਾਂ ਤੇਰਾ ਢਿੱਡ ਪਾਟਣ ਲੱਗਿਆ, ਕੁਛ ਨਹੀਂ ਹੁੰਦਾ। ਆ ਇੱਕ ਘੁੱਟ ਭਰ ਚਾਹ ਦੀ।
ਬੇ ਪੁੱਤ ਚੱਲ ਪੀ ਲਈ ਹੋਊ ਉਹਨੇ, ਕਿਉਂ ਐਵੇਂ ਜਿੱਦ ਕਰੀ ਜਾਂਦਾ?
ਉਹ ਬੇਬੇ ਤੂੰ ਗੱਲ 'ਚ ਨਾ ਬੋਲ, ਚੱਕ ਗਲਾਸ ਚੱਕ।
ਅਹ ਹਾਂ ਮੰਮੀ ਮੈਂ ਪੀ ਲਈ ਚਾਹ। ਹਮ, ਜੀ ਮੇਰਾ ਦਿਲ ਨਹੀਂ ਹੈਗਾ ਚਾਹ ਪੀਣ ਦਾ,
ਜੇ ਖੇਲ ਲੈ ਮੇਰਾ ਪੁੱਤ।
ਤੈਨੂੰ ਮੈਂ ਕਿਹਾ ਨਾ, ਤੈਨੂੰ ਸੁਣਦਾ ਨਹੀਂ?
ਮੈਂ ਪੀਣੀ ਨਹੀਂ ਚਾਹ। ਕਿਉਂ ਤੁਸੀਂ ਧੱਕਾ ਕਰੀ ਜਾਂਦੇ ਹੋ?
ਪੀਣੀ ਕਿਉਂ ਨਹੀਂ? ਚੱਕ ਪੀ।
ਮੈਂ ਨਹੀਂ ਪੀਣੀ ਚਾਹ। ਥੱਪੜ ਕਿਉਂ ਮਾਰੇ ਤੁਸੀਂ ਮੇਰੇ?
ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਬੇਬੇ ਗੱਲ ਸੁਣ ਲੈ, ਆ ਚਾਹ ਦੇ ਵਿੱਚ ਨਾ ਜ਼ਹਿਰ ਮਿਲਾਇਆ ਪਿਆ।
ਕੀ ਹੋ ਗਿਆ?
ਮੈਂ ਮੈਂ ਇਹਨੂੰ ਆਪ ਦੇਖ ਕੇ ਆਇਆ ਰਸੋਈ ਦੇ ਵਿੱਚ ਚਾਹ ਬਣਾਉਣੀ ਨੂੰ। ਜਦੋਂ ਕੱਪ 'ਚ ਪਾਈ ਜਾਂਦੀ ਸੀ ਨਾ, ਉਸ ਵਿੱਚ ਪਾਈ ਜਾਂਦੀ ਸੀ ਤੇ ਉੱਤੇ ਬੋਲੀ ਜਾਂਦੀ ਸੀ, ਅੱਜ ਤਾਂ ਇਹਨਾਂ ਮਾਂ ਪੁੱਤਾਂ ਦਾ ਦੋਨਾਂ ਦਾ ਮੈਂ ਖਾਤਮਾ ਕਰ ਦੇਣਾ।
ਜ਼ਹਿਰ?
ਪੀ ਚਾਹ, ਪੀ ਪੀ।
ਦੱਸ ਦੱਸ ਦੱਸ। ਕਿਉਂ ਕਿਉਂ ਮਿਲਾਇਆ ਯਾਰ, ਦੱਸ ਹੈਂ?
ਤੁਹਾਨੂੰ ਕੋਈ ਗਲਤ ਫਹਿਮੀ ਹੋਈ ਹੈ ਜੀ।
ਫਿਰ ਤੈਨੂੰ ਚਾਹ ਦੀ ਘੁੱਟ ਭਰਨ ਦਾ ਕੀ ਹਰਜ ਸੀਗਾ?
ਮੈਂ, ਮੈਂ ਕੁਛ ਨਹੀਂ ਕਰਿਆ ਹੈਗਾ, ਤੁਹਾਨੂੰ ਗਲਤ ਫਹਿਮੀ ਹੋਈ ਹੈ ਜੀ ਕੋਈ।
ਨਾ ਮੈਂ ਅੰਨਾ ਬੋਲ ਆਇਆ, ਮੈਨੂੰ ਸੁਣਦਾ ਨਹੀਂ ਉੱਥੇ। ਮੈਂ ਦੇਖ ਕੇ ਆਇਆ, ਮੈਂ ਚਾਹ ਲੈਣ ਵਾਸਤੇ ਗਿਆ ਸੀ ਉੱਥੇ ਤੇ ਬੇਬੇ ਨੂੰ ਮੈਂ ਠਾ ਕੇ ਲੈ ਕੇ ਆਇਆ। ਮੈਂ ਕੋਈ ਗੱਲ ਨਹੀਂ, ਤੇਰੇ ਨਾਲ ਤਾਂ ਮੈਂ ਕਰਦਾ ਗੱਲ। ਦੱਸ ਕੀ ਸੀਗਾ ਉਹ ਤੇ ਕੌਣ ਫੜਾ ਕੇ ਗਿਆ ਤੈਨੂੰ ਉਹ?
ਜੀ ਕੁਛ ਨਹੀਂ ਹੈ ਮੰਮੀ, ਉਹ ਤਾਂ ਮੈਂ ਚਾਹ ਤਾਂ ਸਿੰਪਲ ਹੀ ਬਣਾਈ ਹੈ ਜੀ।
ਮੈਂ ਨਾ ਤੇਰੀ ਸੰਗੀ ਘੁੱਟ ਦੂੰਗਾ, ਮੈਨੂੰ ਚੁੱਪਚਾਪ ਦੱਸ ਦੇ ਕੀ ਸੀ, ਕਿਉਂ ਜੋ ਚਾਹ ਚਾਹ ਦੇ ਵਿੱਚ ਮਿਲਾਇਆ ਤੂੰ? ਬੇਬੇ ਪੁੱਛ ਲੈ ਇਹਨੂੰ ਚੰਗੀ ਤਰ੍ਹਾਂ, ਨਹੀਂ ਮੈਂ ਮਾਰ ਦੇਣੀ ਆ। ਮੈਂ ਤੈਨੂੰ ਸਿੱਧੀ ਜਿਹੀ ਗੱਲ ਦੱਸ।
ਦੱਸ ਦੇ, ਕਿਉਂ ਝੂਠ ਬੋਲੀ ਜਾਂਦੀ ਹੈ?
ਮੰਮੀ, ਮੈਂ ਕੋਈ ਝੂਠ ਨਹੀਂ ਬੋਲਿਆ।
ਫਿਰ ਤੂੰ ਚਾਹ ਦੀ ਘੁੱਟ ਕਿਉਂ ਨਹੀਂ ਭਰੀ?
ਮੇਰਾ ਨਹੀਂ ਦਿਲ ਹੈਗਾ ਚਾਹ ਪੀਣ ਦਾ, ਕਿਉਂ ਤੁਸੀਂ ਧੱਕਾ ਕਰੀ ਜਾਂਦੇ ਹੋ?
ਫਿਰ ਇੱਕ ਘੁੱਟ ਨਾਲ ਕੀ ਜਾਨ ਨਿਕਲਦੀ ਸੀ?
ਬਾਲੀਆਂ ਸਫਾਈਆਂ ਨਾ ਦੇ, ਸਾਰਾ ਕੁਝ ਸੁਣ ਲਿਆ ਮੈਂ ਉੱਥੇ ਜੋ ਤੂੰ ਕੀਤਾ। ਚੁੱਪਚਾਪ ਦੱਸ ਦੇ ਕਿਹਨੇ ਕਰਵਾਇਆ ਤੇਥੋਂ, ਨਹੀਂ ਮੈਂ ਫਿਰ ਕਢਾਉਣਾ ਜਾਣਦਾ ਮੂੰਹ ਚ।
ਕਿਸੇ ਨੇ ਕੁਛ ਨਹੀਂ ਕਰਵਾਇਆ ਜੀ, ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਮੈਂ ਚਾਹ 'ਚ ਕੁਛ ਨਹੀਂ ਮਿਲਾਇਆ ਹੈਗਾ।
ਕਿਉਂ ਲੱਗੀਆਂ ਸਾਨੂੰ ਮਾਰਨ ਵਾਸਤੇ ਤੂੰ? ਕੀ ਚਾਹੀਦਾ ਤੈਨੂੰ ਦੱਸ?
ਮੈਨੂੰ ਕੁਛ ਨਹੀਂ ਚਾਹੀਦਾ ਜੀ, ਤੁਹਾਨੂੰ ਹੀ ਲੱਗਿਆ ਜੀ, ਮੈਂ ਕੁਛ ਨਹੀਂ ਮਿਲਾਇਆ ਚਾਹ 'ਚ।
ਦੱਸਦੀ ਆ ਕਿ ਮਾਰਾਂ ਇੱਕ ਹੋਰ? ਚੁੱਪਚਾਪ ਦੱਸ, ਬੋਲੇਗੀ ਕਿ ਨਹੀਂ? ਹੈਂ?
ਦੱਸ।
ਰਾਤ ਨੂੰ ਵਿੱਚ ਤਾਂ ਕੁਛ ਹੈ ਕਿਉਂ ਮਿਲਾਇਆ ਸੀ? ਹੈ ਦੇਖ ਲੈ ਬੇਬੇ, ਬੋਲੂਗੀ ਕਿਵੇਂ, ਬੋਲੂਗੀ ਕਿਵੇਂ?
ਬੋਲ ਪਾ ਹੁਣ, ਸੱਚ ਦੱਸ ਦੇ।
ਤੈਨੂੰ ਤੇ ਮੈਨੂੰ ਮਾਰਨ ਦੀਆਂ ਪਲੈਨਿੰਗਾਂ ਚੱਲ ਰਹੀਆਂ ਨੇ, ਐ ਨਹੀਂ ਪਤਾ ਕਿਹਦੇ ਨਾਲ, ਕੀ ਪਤਾ ਹੁਣ ਇਹ ਤਾਂ ਇਹੀ ਦੱਸੂਗੀ।
ਆਪਾਂ ਨੂੰ ਕਿਉਂ ਮਾਰਦੀ ਇਹ?
ਦੱਸ, ਜੇ ਨਹੀਂ ਦੱਸਦੀ ਤਾਂ ਚੱਕ ਚੱਲ ਨਾਲ ਦੀ ਨਾਲ ਨਿਕਲ ਬਾਹਰ।
ਨਹੀਂ।
ਹੈ ਬੋਲੇਗੀ ਕਿ ਨਹੀਂ ਬੋਲੇਗੀ? ਦੱਸ, ਦੱਸ ਦੇ ਬੇਬੇ। ਮੈਂ ਕਹਿਣਾ ਚਾਹ ਤਾਂ ਉੱਥੇ ਪਈ ਹੋਊਗੀ ਤੇ ਸੀਸੀ ਵੀ ਮੈਨੂੰ ਪਤਾ ਨਹੀਂ ਕਿੱਥੇ ਰੱਖੀ ਹੈ, ਚੱਕ ਕੇ ਲਿਆਵਾਂ ਤੇ ਲਾਵਾਂ ਨਾ ਇਹਦੇ ਮੂੰਹ ਨੂੰ, ਫਿਰ ਸਾਰਾ ਕੁਝ ਵਗੂਗੀ।
ਨਹੀਂ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਜਿਵੇਂ ਤੁਸੀਂ ਸੋਚ ਰਹੇ ਹੋ।
ਤੂੰ ਮੈਨੂੰ ਐਂ ਦੱਸ ਦੇ ਚਾਹੀਦਾ ਕੀ ਹੈ ਤੈਨੂੰ? ਮੈਂ ਤੈਨੂੰ ਇੰਨਾ ਪਿਆਰ ਕੀਤਾ ਹੈਂ?
ਬੇ ਮਰ ਜੂ।
ਆਪਾਂ ਨੂੰ ਮਾਰਨ ਨੂੰ ਫਿਰਦੀ ਹੈ ਬੇਬੇ, ਫਿਰ ਇਹੀ ਮੇਰੀ ਚੰਗੀ ਹੈ, ਆਪਾਂ ਮਰ ਜਾਈਏ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹ ਆਪਣੇ ਨਾਲ ਕਾਹਦਾ ਵੈਰ ਕੱਢਦੀ ਹੈ।
ਦੱਸ, ਬੋਲੇਗੀ ਕਿ ਨਹੀਂ?
ਮੈਂ ਤੁਹਾਨੂੰ ਮਾਰਨਾ ਚਾਹੁੰਦੀ ਹਾਂ।
ਮਾਰਨਾ ਚਾਹੁੰਦਾ?
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਮਾਂ ਪੁੱਤਾਂ ਨੂੰ ਸਾਨੂੰ ਕਿਉਂ ਮਾਰਨਾ ਚਾਹੁੰਦੀ ਹੈ। ਇਹ ਤਾਂ ਹਜੇ ਸ਼ੁਕਰ ਹੈ ਰੱਬ ਦਾ ਵੀ ਜਵਾਕ ਨੇ ਇਹਨੂੰ ਕੁਛ ਪਾਉਂਦੀ ਨੂੰ ਵੇਖ ਲਿਆ, ਨਹੀਂ ਤਾਂ ਜੇ ਮੈਂ ਚਾਹ ਪੀ ਲੈਂਦੀ ਪਤਾ ਨਹੀਂ ਕੀ ਬਣਨਾ ਸੀ। ਸ਼ੁਕਰ ਹੈ ਰੱਬਾ, ਤੂੰ ਹੀ ਰੱਖਣ ਵਾਲਾ ਹੈ। ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ।
ਬੇਬੇ ਆ ਲੈ।
ਹਾਂ ਪੁੱਤ।
ਆ ਜਵਾਕ ਨੂੰ ਤੂੰ ਸਾਂਭ ਲੈ। ਬੇਬੇ, ਜਵਾਕ ਫੜ, ਤੂੰ ਸਾਂਭ ਲੈ, ਮੈਨੂੰ ਹੁਣ ਕਿਸੇ ਤੇ ਭਰੋਸਾ ਨਹੀਂ ਰਿਹਾ।
ਸੱਚੀ ਗੱਲ ਹੈ ਪੁੱਤ, ਬੰਦਾ ਕਿਹਦੇ ਤੇ ਭਰੋਸਾ ਕਰੇ, ਆਪਦੇ ਹੀ ਬੈਰੀ ਦੁਸ਼ਮਣ ਬਣ ਗਏ।
ਚੱਲੇ ਤਾਂ ਮੈਂ ਇਹਨੂੰ ਦੇਖ ਲਿਆ, ਤੇ ਆਹ ਜਵਾਕ ਨਾ ਇਹ ਕੁਛ ਚੱਜ ਨਾਲ ਦੇਖ ਸਕਦਾ, ਨਾ ਇਹਨੂੰ ਪਤਾ ਹੈ। ਇਹ ਤਾਂ ਆਪਦੀ ਮਾਂ ਸਮਝ ਕੇ ਜੇ ਕੁਛ ਖਾ ਪੀ ਲੈਂਦਾ ਉਹ ਤੋਂ ਫਿਰ।
ਸੱਚੀ ਗੱਲ ਹੈ ਪੁੱਤ, ਉਹਦਾ ਤਾਂ ਪਾਪਣ ਦਾ ਇਹ ਵੀ ਨਹੀਂ ਸੀ ਪਤਾ ਵੀ ਇਹ ਜਵਾਕ ਨੂੰ ਵੀ ਖਤਮ ਕਰ ਦਿੰਦੀ।
ਮਸਾਂ ਤਾਂ ਸੁੱਖ ਜਦੋਂ ਉਹਨੇ ਬੇਬੇ ਆਪਾਂ ਨੂੰ ਸੋਚ ਲਿਆ ਮਾਰਨ ਬਾਰੇ, ਇਹਨੂੰ ਕੀ ਛੱਡਦੀ ਉਹ?
ਨਾਲੇ ਉਹਦਾ ਕੀ ਲੱਗਿਆ?
ਉਹੀ ਤਾਂ ਗੱਲ ਹੈ, ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਇਹਨੂੰ ਹੋ ਕੀ ਗਿਆ। ਜਿਹੜਾ ਕੁਛ ਚਾਹੀਦਾ ਸੀ ਇਹਨੂੰ ਮੈਂ ਲਿਆ ਕੇ ਦਿੱਤਾ, ਸਿਉਣਾ ਕੀ ਕੁਛ ਵੀ, ਸੂਟ ਸੱਪੇ ਜਿੰਨਾ ਕੁਛ ਭਾਲਦੀ ਸੀ ਸਾਰਾ ਕੁਛ ਦਿੱਤਾ, ਹਜੇ ਵੀ ਪਤਾ ਨਹੀਂ ਕੀ ਭਾਲਦੀ ਸੀ।
ਉਹ ਤਾਂ ਪੁੱਤ ਇਹੀ ਜਾਣੇ ਵੀ ਇਹਦੇ ਚਿੱਤ 'ਚ ਕੀ ਹੈਗਾ।
ਸਮਝ ਨਹੀਂ ਲੱਗਦੀ ਬੇਬੇ ਮੈਨੂੰ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ। ਹੁਣ ਦੱਸ ਕੀ ਕਰਾਂਗੇ? ਉਧਰੋਂ ਮਨਿੰਦਰ ਨੂੰ ਘਰੋਂ ਕੱਢਤਾ ਤੇ ਇਹਨੇ ਤਾਂ ਫਿਰ ਕੰਮ ਹੀ ਇਹੋ ਜਿਹਾ ਕੀਤਾ ਸੀ।
ਆਪਣਾ ਤਾਂ ਜੀਓ ਜੀ ਬੈਰੀ ਬਣ ਗਿਆ, ਹਰ ਕੋਈ ਆਪਦੇ ਰੰਗ ਦਿਖਾਉਂਦਾ ਹੈਗਾ।
ਹੁਣ ਫਿਰ ਕੀ ਕਰੀਏ? ਐਂ ਤਾਂ ਨਹੀਂ ਸਰਨਾ।
ਮੈਂ ਕੀ ਦੱਸਾਂ ਪੁੱਤ, ਮੇਰਾ ਤਾਂ ਸੱਚੀ ਦਿਮਾਗ ਡੱਲ ਹੋਇਆ ਪਿਆ, ਮੈਨੂੰ ਤਾਂ ਕੁਛ ਨਹੀਂ ਔੜਦਾ।
ਮੈਂ ਤੈਨੂੰ ਐਂ ਕਹਿੰਦਾ ਸੀ, ਮਨਿੰਦਰ ਦੀ ਮਾਂ ਨੂੰ ਫੋਨ ਲਾ ਲੈ। ਉਹਦਾ ਕੀ ਕਸੂਰ ਸੀਗਾ? ਗਲਤੀ ਤਾਂ ਉਹਦੇ ਪਿਓ ਨੇ ਕਰੀ ਹੈ। ਮਨਿੰਦਰ ਨੂੰ ਆਪਾਂ ਲੈ ਆਉਣੇ ਆ ਇੱਥੇ, ਨਾਲੇ ਜਵਾਕਾਂ ਨੂੰ ਸਾਂਭ ਲੂਗੀ।
ਠੀਕ ਹੈ ਪੁੱਤ, ਜਿਵੇਂ ਤੂੰ ਕਹਿਣਾ, ਪਰ ਮੇਰਾ ਤਾਂ ਫੋਨ ਲਾਉਣ ਨੂੰ ਜੀ ਨਹੀਂ ਕਰਦਾ। ਉਹਨਾਂ ਨਾਲ ਕਿਹੜਾ ਆਪਾਂ ਥੋੜੀ ਕੀਤੀ ਹੈ, ਮੈਂ ਤਾਂ ਮਨਿੰਦਰ ਦੀ ਮਾਂ ਨੂੰ ਉਹਦੇ ਬਹੁਤ ਕੁਛ ਬੋਲ ਕੇ ਆਈ ਹਾਂ।
ਉਹ ਬੇਬੇ ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਕਿਹੜਾ ਆਪਾਂ ਪਹਿਲੇ ਹੀ ਬੋਲਿਆ, ਬਥੇਰਾ ਹੀ ਬੋਲਿਆ। ਪਰ ਜਦੋਂ ਆਪਾਂ ਮਨਿੰਦਰ ਨੂੰ ਇੱਥੇ ਲੈ ਕੇ ਆਉਣ ਦੀ ਗੱਲ ਕੀਤੀ ਨਾ, ਉਹਦੀ ਮਾਂ ਨੇ ਮਿੰਟ ਦੇ ਵਿੱਚ ਪਿਘਲ ਜਾਣਾ।
ਹਾਂ ਪੁੱਤ, ਇਹ ਤਾਂ ਉਹਨਾਂ 'ਚ ਗੁਣ ਹੈ, ਢਲ ਤਾਂ ਉਹਦੀ ਜਾਂਦੇ ਆ, ਸਾਰੀਆਂ ਕੌੜੀਆਂ ਗੱਲਾਂ ਨਾ ਇੱਕ ਮਿੰਟ 'ਚ ਭੁਲਾ ਦਿੰਦੇ ਆ।
ਹੂੰ ਭੁੱਲ ਤਾਂ ਜਾਣਗੇ ਬੇਬੇ ਉਹ। ਚੱਲ ਤੂੰ ਐਂ ਕਰ, ਛੱਡ, ਤੂੰ ਨਾ ਲਾ ਫੋਨ, ਮੈਂ ਜਾਣਾ। ਜਦੋਂ ਮੈਂ ਜਾ ਵੜਿਆ ਨਾ ਤਾਂ ਮੈਨੂੰ ਤਾਂ ਉਹ ਜਵਾਬ ਦੇ ਹੀ ਨਹੀਂ ਸਕਦੀ।
ਚੱਲ ਪੁੱਤ, ਨਾਲੇ ਮੇਰੀ ਵੀ ਇੱਜ਼ਤ ਰਹਿ ਜੂਗੀ ਵੀ ਮੈਂ ਇੰਨਾ ਕੁਛ ਬੋਲਿਆ ਸੀ, ਮੈਂ ਆਪ ਤਾਂ ਨਹੀਂ ਉਹਨਾਂ ਦੇ ਦੇਲੀਆਂ ਤੇ ਗਈ ਦੁਬਾਰੇ।
ਤੂੰ ਧਿਆਨ ਰੱਖਿਆ ਕਰ ਬੇਬੇ ਹੁਣ ਆਪਦਾ। ਮੇਰੀ ਗੱਲ ਸੁਣ ਲੈ, ਮੈਨੂੰ ਕਿਸੇ ਤੇ ਵੀ ਯਕੀਨ ਨਹੀਂ, ਕਿਸੇ ਤੇ ਵੀ, ਤੇ ਉਪਰਾ ਬੰਦਾ ਆਪਣੇ ਘਰੇ ਆਉਣਾ ਨਹੀਂ ਚਾਹੀਦਾ।
ਠੀਕ ਹੈ ਪੁੱਤ।
ਆਪਣੀ ਆਪਣੇ ਆਪ ਦੇ ਨਾਲ ਇਹੋ ਜਿਹੀ ਕਰਨ ਲੱਗ ਗਏ ਤਾਂ ਬਗਾਨਿਆਂ ਦਾ ਕੀ ਯਕੀਨ ਕਰਾਂਗੇ? ਦੂਜੀ ਗੱਲ ਉਹ ਕਾਲੇ ਦੀ, ਉਹਨੇ ਕੇਸ ਕਰ ਰੱਖਿਆ, ਇੱਕ ਮਿੰਟ ਇੱਕ ਮਿੰਟ ਨਹੀਂ ਸਾਹ ਲੈਣ ਦਿੰਦਾ ਮੈਨੂੰ ਉਹ।
ਪੁੱਤ, ਬੁਲਬੁਲ ਵੀ ਨਾ ਕਿਸੇ ਦੀਆਂ ਉਂਗਲਾਂ ਤੇ ਚੜੀ ਹੋਈ ਹੈ, ਇਹਦਾ ਆਪਦਾ ਦਿਮਾਗ ਨਹੀਂ ਇੰਨਾ ਕੰਮ ਕਰਦਾ।
ਕੀ ਕਹਿ ਸਕਦੇ ਹਾਂ
ਪਤਾ ਨਹੀਂ ਕੀ ਸੋਚਦੀ ਹੈ ਇਹ, ਕਿਹੜੇ ਭਾਵੇ ਨੂੰ ਬਚਾਉਣਾ ਸੀ ਇਹਨੇ ਹਲੇ ਆਪਾਂ ਨੂੰ।
ਓਹੋ, ਦਿਮਾਗ ਪਟਣ ਵਾਲਾ ਹੋ ਗਿਆ ਬੇਬੇ। ਬਚ ਗਏ, ਬਚ ਗਏ, ਜੇ ਮੈਂ ਨਾ ਦੇਖਦਾ ਤਾਂ ਪੱਟੇ ਜਾਂਦੇ।
ਸਾਰਾ ਕੁਝ ਜਾਂਦਾ।
ਇਹ ਤਾਂ ਪੁੱਤ ਰੱਬ ਹੈ ਰੱਖਣ ਵਾਲਾ, ਜਿੰਨਾ ਚਿਰ ਉਹਨੇ ਦਾਤੇ ਨੇ ਸਾਹ ਦਿੱਤੇ ਆ ਨਾ, ਉਹ ਤਾਂ ਹਰ ਹੀਲੇ ਲੈਣੇ ਆ। ਉਹਨਾਂ ਚਿਰ ਕੋਈ ਵੀ ਆਪਣਾ ਬਾਲ ਨਹੀਂ ਵਿੰਗਾ ਕਰ ਸਕਦਾ।
ਇਹ ਤਾਂ ਗੱਲ ਹੈਗੀ ਆ ਬੇਬੇ, ਅੱਜ ਤਾਂ ਰੱਬ ਨਹੀਂ ਰੱਖ ਲੇ।
ਚੱਲ ਪੁੱਤ, ਤੂੰ ਐਂ ਕਰ, ਮਨਿੰਦਰ ਕੋਲੇ ਜਾ ਤੇ ਉਹਨੂੰ ਲੈ ਕੇ ਆ।
ਲਿਆਉਣਾ ਮਨਿੰਦਰ ਨੂੰ ਤਾਂ। ਪੁੱਤਰ, ਮੰਮਾ ਪਾਸ ਜਾਣਾ ਹੈ? ਜਾਣਾ? ਚੱਲ ਫਿਰ ਮੰਮਾ ਨੂੰ ਲੈ ਕੇ ਆਉਣੇ ਆਪਾਂ, ਠੀਕ ਆ? ਹੈ ਚੱਲ ਐਂ ਕਰ ਬੇਬੇ, ਚੱਲ ਕਰਦੇ ਇਹਨੂੰ ਕਿਉਂ ਲੈ ਜਾ।
ਵੇ ਪੁੱਤ, ਇਹ ਤੋਂ ਕੀ ਕਰਾਉਣਾ ਹੈ? ਜਵਾਕ ਨੂੰ ਰਹਿਣ ਦੇ ਘਰੇ, ਕੋਈ ਨਹੀਂ, ਤੂੰ ਹੀ ਵਗ ਜਾ।
ਚੱਲ ਠੀਕ ਆ ਫਿਰ, ਐਂ ਕਰ, ਦਾਦੀ ਪਾਸ ਰਹਿ ਤੂੰ, ਮੈਂ ਮੰਮਾ ਨੂੰ ਲੈ ਕੇ ਆਉਣਾ, ਠੀਕ ਆ?
ਜਾ।
ਹੈ ਖੇਡੀਆਂ ਕਰ ਲਿਓ, ਜਾਣਾ ਨਹੀਂ ਬੇਬੇ ਕਿਸੇ ਪਾਸੇ, ਚੰਗਾ ਇਹਨੂੰ।
ਇਹ ਤਾਂ ਮੇਰਾ ਪੁੱਤ ਵਾ- ਨਾ ਨਾ ਕਿਤੇ ਨਹੀਂ, ਮੈਂ ਤਾਂ ਆਪਦੇ ਕੋਲ ਹੀ ਰੱਖੂੰ ਪੁੱਤ। ਜਾ ਵਗ ਜਾ ਤੂੰ। ਨੀ ਮੇਰਾ ਛੋਨਾ ਜਿਹਾ ਪੁੱਤ ਨੀ, ਛੋਨਾ ਜਿਹਾ ਪੁੱਤ ਨੀ।